NRI ਵੀਰਾਂ ਨੇ ਮੇਰਾ ਬਹੁਤ ਸਾਥ ਦਿੱਤਾ ਜੀ, ਘਰ ਬਣਾ ਕੇ ਦਿੱਤਾ ਜੀ, ਮੇਰੇ ਪੰਜ ਚਾਰ ਗਾਣੇ ਵੀ ਕਰਵਾਏ ਆ।
ਜੱਗ ਐਸੀ ਇੱਕ ਥਾਂ ਜਿੱਥੇ ਸਦਾ ਨਹੀਂ ਕੋਈ ਰਹਿੰਦਾ, ਰਹਿ ਜਾਂਦੀਆਂ ਨੇ ਯਾਦਾਂ, ਜਾਂਦੀਆਂ ਨੇ ਯਾਦਾਂ, ਬੰਦਾ ਆਪ ਤੇ ਨਹੀਂ ਰਹਿੰਦਾ। ਜੱਗ ਐਸੀ ਇੱਕ ਥਾਂ ਜਿੱਥੇ ਸਦਾ ਨਹੀਂ ਕੋਈ ਰਹਿੰਦਾ।
ਅਤੇ ਵੈਸੇ ਮੈਂ ਮੇਲਿਆਂ ਮੂਲਿਆਂ 'ਤੇ ਚਲਾ ਜਾਂਦਾ ਜੀ, ਜਿੱਦਾਂ ਜਾਗਰਣ ਹੁੰਦੇ ਜੀ ਉੱਥੇ ਚਲਾ ਜਾਂਦਾ ਜੀ। ਅਤੇ ਬਾਕੀ ਬਾਈਂਡਿੰਗ ਦਾ ਕੰਮ ਕਰ ਲੈਂਦਾ ਜੀ, ਕਿਤਾਬਾਂ ਬੱਚਿਆਂ ਦੀਆਂ ਸਕੂਲਾਂ 'ਚ ਜਾ ਕੇ ਜਿਲਤਾਂ ਬੰਨ੍ਹ ਬੁੰਨ ਲੈਂਦਾ ਜੀ।
ਉਹ ਲੱਖਾਂ ਆਏ ਲੱਖਾਂ ਤੁਰ ਗਏ, ਤੇ ਕੀ ਦੁਨੀਆ ਤੋਂ ਲੈਣਾ।
ਬੇਸ਼ੱਕ ਮੈਂ ਸਰੀਰਕ ਪੱਖੋਂ ਅਧੂਰਾ ਜੀ, ਅਪੰਗ ਹਾਂ, ਪਰ ਮੈਂ ਆਪਣੇ ਆਪ ਨੂੰ ਕਦੇ ਨਹੀਂ ਇਹ ਮਹਿਸੂਸ ਹੋਣ ਦਿੱਤਾ ਵੀ ਮੈਂ ਹੈਂਡੀਕੈਪਟ ਹਾਂ। ਹਾਂਜੀ, ਮੇਰਾ ਨਾਮ ਗੁਰਸੇਵਕ ਸਿੰਘ ਜੀ ਅਤੇ ਪਿੰਡ ਬਰਗਾੜੀ ਆ ਜੀ, ਜ਼ਿਲ੍ਹਾ ਫਰੀਦਕੋਟ। ਅਤੇ ਸ਼ੌਂਕ ਆਪਣਾ ਤੁਹਾਨੂੰ ਪਤਾ ਹੀ ਹੈ ਮਿਊਜ਼ਿਕ ਦਾ, ਗਾਉਣ ਦਾ ਜੀ। ਇਸ ਤੋਂ ਇਲਾਵਾ ਘਰ ਦੇ ਕੰਮ ਧੰਦੇ ਜਿਹੜੇ ਜੀ ਪਰਿਵਾਰ ਨੂੰ ਚਲਾਉਣ ਦੀ ਖਾਤਰ ਉਹ ਵੀ ਕਰ ਲਈਦੇ ਜੀ। NRI ਵੀਰਾਂ ਨੇ ਮੇਰਾ ਬਹੁਤ ਸਾਥ ਦਿੱਤਾ ਜੀ, ਘਰ ਬਣਾ ਕੇ ਦਿੱਤਾ ਜੀ, ਮੇਰੇ ਪੰਜ ਚਾਰ ਗਾਣੇ ਵੀ ਕਰਵਾਏ ਆ। ਅਤੇ ਵਾਹਿਗੁਰੂ ਦੀ ਕਿਰਪਾ ਰਹੀ ਅਤੇ ਤੁਹਾਡੇ ਚੈਨਲ ਜ਼ਰੀਏ ਹੋਰ ਵੀ ਸਰੋਤੇ ਆ ਜਿਹੜੇ ਉਹ ਵੀ ਸੁਣਨਗੇ ਜੀ। ਚਲੋ ਸਾਰਿਆਂ ਦੀ ਸਪੋਰਟ ਹੋਈ ਤਾਂ ਜਲਦੀ ਆਪਾਂ ਕੁਝ ਨਵਾਂ ਲੈ ਕੇ ਆਵਾਂਗੇ ਜੀ ਜਲਦੀ, ਵਾਹਿਗੁਰੂ ਕਿਰਪਾ ਕਰੇ ਜੀ ਸੱਚੇ ਪਾਤਸ਼ਾਹ।
ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਜੀ?
ਹਾਂਜੀ, ਜਿਹੜਾ ਮਿਊਜ਼ਿਕ ਦਾ ਜੀ ਮੇਰਾ ਉਹ ਜਿਹਾ ਇੰਨਾ ਇੰਨਾ ਯਾਨੀ ਕਿਉਂਕਿ ਮੇਰਾ ਆਪਣਾ ਪਰਸਨਲ ਪ੍ਰੋਗਰਾਮ ਬੁੱਕ ਨਹੀਂ ਹੋਣ ਲੱਗੇ ਮੈਨੂੰ। ਅਤੇ ਵੈਸੇ ਮੈਂ ਮੇਲਿਆਂ ਮੂਲਿਆਂ 'ਤੇ ਚਲਾ ਜਾਂਦਾ ਜੀ, ਜਿੱਦਾਂ ਜਾਗਰਣ ਹੁੰਦੇ ਜੀ ਉੱਥੇ ਚਲਾ ਜਾਂਦਾ ਜੀ। ਅਤੇ ਬਾਕੀ ਬਾਈਂਡਿੰਗ ਦਾ ਕੰਮ ਕਰ ਲੈਂਦਾ ਜੀ, ਕਿਤਾਬਾਂ ਬੱਚਿਆਂ ਦੀਆਂ ਸਕੂਲਾਂ 'ਚ ਜਾ ਕੇ ਜਿਲਤਾਂ ਬੰਨ੍ਹ ਬੁੰਨ ਲੈਂਦਾ ਜੀ। ਉਸ ਤੋਂ ਬਾਅਦ ਐਡਵਰਟਾਈਜ਼ਮੈਂਟ ਦਾ ਕੰਮ ਹੈਗਾ ਜੀ ਕੁਛ ਮੇਰੇ ਕੋਲੇ, ਜਿੱਦਾਂ ਦੁਕਾਨਾਂ ਵਾਲਿਆਂ ਦੀ ਮਸ਼ਹੂਰੀ ਕਰਦੇ ਆਪਾਂ ਜੀ, ਉਹ ਵੀ ਪਿੰਡਾਂ 'ਚ ਚਲਾ ਜਾਂਦਾ ਜੀ। ਹਾਂਜੀ।
ਪਰਿਵਾਰ ਦੇ ਵਿੱਚ ਕੌਣ ਕੌਣ ਆ?
ਹਾਂਜੀ, ਮੈਂ ਮੇਰੇ ਵਾਈਫ ਆ ਮੇਰੀ ਬੱਬੂ, ਦੋ ਬੱਚੇ ਆ ਜੀ ਅਤੇ ਮਾਤਾ ਜੀ ਆ ਜੀ, ਅਤੇ ਪਾਪਾ ਜੀ ਦੀ ਪਿੱਛੇ ਜਿਹੇ ਡੈਥ ਹੋ ਗਈ ਸੀਗੀ ਜੀ। ਅਤੇ ਪੰਜ ਹੀ ਹੈਗੇ ਜੀ ਅਸੀਂ ਪਰਿਵਾਰ 'ਚ।
ਕੀ ਸੋਚਿਆ ਜ਼ਿੰਦਗੀ ਵਿੱਚ ਕੀ ਬਣਨਾ ਹੈ, ਕਿੱਥੇ ਤੱਕ ਪਹੁੰਚ ਕਰਨੀ ਹੈ?
ਹਾਂਜੀ, ਮੇਰਾ ਜਿਹੜਾ ਨਿਸ਼ਾਨਾ ਜੀ ਮੇਰਾ ਬਹੁਤ ਵੱਡਾ ਉੱਚਾ ਨਿਸ਼ਾਨਾ ਜੀ, ਕਿਉਂਕਿ ਮੇਰਾ ਸੁਪਨਾ ਬਹੁਤ ਵੱਡਾ ਜੀ। ਬੇਸ਼ੱਕ ਮੈਂ ਸਰੀਰਕ ਪੱਖੋਂ ਅਧੂਰਾ ਜੀ, ਅਪੰਗ ਹਾਂ, ਪਰ ਮੈਂ ਆਪਣੇ ਆਪ ਨੂੰ ਕਦੇ ਨਹੀਂ ਇਹ ਮਹਿਸੂਸ ਹੋਣ ਦਿੱਤਾ ਵੀ ਮੈਂ ਹੈਂਡੀਕੈਪਟ ਹਾਂ। ਮੈਂ ਜਿੰਨੀ ਵੀ ਮਿਹਨਤ ਮੈਥੋਂ ਹੁੰਦੀ ਹੈ ਜੀ, ਮੈਂ ਵੱਧ ਤੋਂ ਵੱਧ ਮਿਹਨਤ ਕਰਦਾ ਜੀ। ਤੋ ਮੈਨੂੰ ਥੋੜ੍ਹੀ ਜਿਹੀ ਸਪੋਰਟ ਮਿਲ ਜੇ ਤਾਂ ਮੈਂ ਚਾਹੁੰਦਾ ਕਿ ਮੈਂ ਪੰਜਾਬੀ ਸਾਡਾ ਸੱਭਿਆਚਾਰ ਆ ਜਿਹੜਾ, ਉਹਦੀ ਸੇਵਾ ਕਰ ਸਕਾਂ ਜੀ, ਕਿਉਂਕਿ ਮੈਂ 8-9 ਮੇਰੇ ਗਾਣੇ ਹੋਏ ਆ, ਉਹਦਾ ਮੈਨੂੰ ਚੰਗਾ ਰਿਸਪੋਂਸ ਮਿਲਿਆ ਜੀ। ਹਾਂਜੀ।
ਤੁਹਾਡੀ ਆਵਾਜ਼ ਬਹੁਤ ਵਧੀਆ ਹੈ, ਜਿਹੜੀ ਉਹ ਆਵਾਜ਼ ਸੁਣ ਕੇ ਤੁਹਾਡੀ ਕੋਈ ਕਿਸੇ ਕਲਾਕਾਰਾਂ ਨੇ ਜਾਂ ਕਿਸੇ ਨੇ ਸਪੋਰਟ ਕੀਤੀ ਹੈ, ਖਾਸ ਕਰਕੇ ਫਰੀਦਕੋਟ ਦੇ ਵਿੱਚ?
ਹਾਂਜੀ, ਮੈਂ ਆਪਣਾ ਬਾਈ ਵਾਇਸ ਆਫ ਪੰਜਾਬ ਦਰਸ਼ਨ ਜੀ ਤੋਂ, ਉਹਨੇ ਮੇਰੇ ਦੋ ਗਾਣੇ ਕੀਤੇ ਸੀ ਜੀ ਆਪਣੇ ਸਟੂਡੀਓ ਦੇ ਵਿੱਚ। ਸੋ ਗਾਣਿਆਂ ਦਾ ਵਧੀਆ ਪਿਆਰ ਮਿਲਿਆ। ਬਾਕੀ ਕਲਾਕਾਰ ਨੇ ਬਾਈ ਸਾਡੇ ਜ਼ਿਲ੍ਹੇ ਦੇ ਬਾਈ ਹਰਿੰਦਰ ਸੰਧੂ, ਸਾਡਾ ਬਾਈ ਗੁਰਵਿੰਦਰ ਬਰਾੜ ਹੈ, ਹੋਰ ਵੀ ਕਲਾਕਾਰ ਨੇ ਬਹੁਤ ਵਧੀਆ ਜੋ ਉਹ ਸਾਰੇ ਵਧੀਆ ਸਪੋਰਟ ਕਰਦੇ ਜੀ, ਹੌਸਲਾ ਬਹੁਤ ਦਿੰਦੇ ਆ ਵੀ ਤੂੰ ਆਪਣੀ ਜਿਹੜੀ ਲਾਈਨ ਹੈ ਇਹਨੂੰ ਬਰਕਰਾਰ ਰੱਖ, ਇੱਕ ਨਾ ਇੱਕ ਦਿਨ ਤੈਨੂੰ ਜ਼ਰੂਰ ਕਾਮਯਾਬੀ ਮਿਲੂਗੀ।
ਅੱਛਾ, ਜਿਵੇਂ ਹੁਣ ਤੁਸੀਂ ਖੁਦ ਅਪਾਹਜ ਹੋ, ਫਿਰ ਵੀ ਆਹ ਸੋਚ ਰੱਖੀ ਬੈਠੇ ਹੋ, ਇੰਨਾ ਵਧੀਆ ਸੋਚੀ ਬੈਠੇ ਹੋ ਵੀ ਮੈਂ ਆਹ ਸ਼ੌਂਕ ਪੂਰਾ ਕਰਾਂ, ਦੁਨੀਆ ਤੱਕ ਗਾਉਣ ਦੀ ਕੋਸ਼ਿਸ਼ ਕਰਾਂ।
ਹਾਂਜੀ।
ਨੌਜਵਾਨਾਂ ਨੂੰ ਕੋਈ, ਜਿਹੜੇ ਤੰਦਰੁਸਤ ਨੌਜਵਾਨ ਆ, ਚੰਗੇ ਭਲੇ ਹੈਗੇ ਆ, ਉਹਨਾਂ ਨੂੰ ਕੋਈ ਮੈਸੇਜ ਕੀ ਦੇਣਾ, ਹਜੇ ਵੀ ਉਹ ਗਲਤ ਗਲਤ ਰਸਤੇ ਜਾ ਰਹੇ ਆ?
ਹਾਂਜੀ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ ਕਿ ਜਿਹੜੇ ਮੇਰੇ ਵੀਰ ਆਪਣੇ ਰਸਤੇ ਤੋਂ ਭਟਕ ਚੁੱਕੇ ਆ ਜੀ, ਸੋ ਸਾਡਾ ਜੋ ਪੰਜਾਬ ਆ ਪੰਜਾਂ ਦਰਿਆਵਾਂ ਦੀ ਧਰਤੀ ਹੈ ਜੀ। ਸੋ ਇੱਥੇ ਬਹੁਤ ਹੀ ਮਹਾਨ ਰੂਹਾਂ ਨੇ ਜਨਮ ਲਿਆ ਜੀ, ਪੀਰਾਂ ਫਕੀਰਾਂ ਦੀ ਧਰਤੀ ਹੈ। ਪਰ ਅੱਜ ਜੋ ਸਾਡਾ ਅੱਜ ਦਾ ਨੌਜਵਾਨ ਆ ਜੋ ਭਟਕ ਚੁੱਕਿਆ, ਨਸ਼ਿਆਂ ਦੀ ਦਲਦਲ ਵਿੱਚ ਫਸ ਚੁੱਕਿਆ। ਸੋ ਹੋ ਸਕਦਾ ਉਹਨਾਂ ਦੀ ਕੋਈ ਮਜਬੂਰੀ ਹੋਵੇ ਕਿ, ਪਰ ਮੈਂ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਤੁਸੀਂ ਇਹ ਚੀਜ਼ ਨੂੰ ਤਿਆਗ ਕੇ ਇੱਕ ਚੰਗਾ ਨੇਕ ਰਸਤਾ ਅਪਣਾਓ, ਆਪਣੇ ਮਾਤਾ ਪਿਤਾ ਦੀ ਸੇਵਾ ਕਰੋ। ਸੋ ਜਦੋਂ ਤੁਸੀਂ ਚੰਗਾ ਰਸਤਾ ਅਪਣਾਓਗੇ, ਤੁਹਾਡੇ ਨਾਲ ਚੰਗੇ ਲੋਕ ਵੀ ਜੁੜਨਗੇ, ਤੁਹਾਨੂੰ ਚੰਗੇ ਰਾਹ ਮਿਲਣਗੇ, ਸੋ ਤੁਸੀਂ ਤਰੱਕੀਆਂ ਕਰੋਗੇ। ਸੋ ਮੇਰੀ ਇਹੀ ਬੇਨਤੀ ਹੈ ਜੀ ਸਾਰੇ ਪੰਜਾਬ ਦੇ ਨੌਜਵਾਨ ਵੀਰਾਂ ਨੂੰ।